ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਚੱਲਦੀ ਆਉਂਦੀ ਆ, ਇੱਕ ਕੈਂਬਾ ਨਾਂ ਦਾ ਦਰਖਤ ਹੈਗਾ ਪੰਜਾਬ ਦੇ ਵਿੱਚ, ਜਿਹੜੇ ਕਿ ਧਾਰਮਿਕ ਸਥਾਨਾਂ 'ਤੇ ਸਾਨੂੰ ਮਿਲਦੀਆਂ ਝਿੜੀਆਂ ਇਹਨਾਂ ਦੀਆਂ। ਤਾਂ ਅੱਜ ਜਿਹੜਾ ਅਸੀਂ ਖਾਸੀਅਤ ਹੈਗੀ, ਸਿੰਹ ਪਿੰਡ ਆ ਇੱਥੇ, ਮਤਲਬ ਚੀਕੇ ਕੋਲ, ਜ਼ਿਲ੍ਹਾ ਕੈਥਲ ਹਰਿਆਣੇ ਦੇ ਵਿੱਚ ਪੈਂਦਾ। ਇਹ ਪੰਜਾਬ ਦੇ ਬਿਲਕੁਲ ਨਾਲ ਹੀ ਬਾਰਡਰ ਇਲਾਕੇ ਦੇ ਕੋਲ ਹੀ ਹੈਗਾ। ਤਾਂ ਸਾਨੂੰ ਮਤਲਬ ਕਹਿੰਦਾ ਬਹੁਤ ਸਾਰੇ ਕੈਂਬਾਂ ਦੇ ਜਿਹੜੇ ਗੁਰੂ ਘਰ ਮਿਲੇ ਜਾਂ ਮੰਦਿਰ ਕਈ ਮਿਲੇ, ਤਾਂ ਉੱਥੋਂ ਦੇ ਰੁੱਖਾਂ ਨੂੰ ਲੱਭਦੇ ਹੋਏ ਅੱਜ ਬਾਬਾ ਕੈਂਬਾ ਸਾਹਿਬ ਅਸੀਂ ਪਿੰਡ ਸਿੰਹ ਪਹੁੰਚੇ ਹਾਂ। ਇਹ ਦੱਸਿਆ ਜਾਂਦਾ ਇੱਥੇ ਬਹੁਤ ਹੀ ਸੰਤ ਮਹਾਤਮਾ ਰਹਿੰਦੇ ਸੀ, ਮਹਾਤਮਾ ਵਾਲੀ ਜਗ੍ਹਾ ਹੈਗੀ ਆ। ਤਾਂ ਬਹੁਤ ਆਸੇ-ਪਾਸੇ ਸਾਰੇ ਕੈਂਬਾਂ ਹੀ ਕੈਂਬਾਂ ਤੇ ਬਹੁਤ ਸਾਰੇ ਤੋਤੇ ਕੈਂਬਾਂ ਦੇ ਵਿੱਚ ਅੱਗੇ ਪਹਿਲਾਂ ਦੇਖੇ, ਜਿੱਥੇ ਵੀ ਗੁਰੂ ਘਰ ਗਏ ਆ ਤੋਤੇ ਸਾਨੂੰ ਦਿਖੇ ਇੱਥੇ, ਬਹੁਤ ਸਾਰੇ ਤੋਤੇ ਦਿਖੇ ਆ। ਉਸ ਸਾਡੇ ਪੰਜਾਬ ਦੀ ਜੇ ਗੱਲ ਕਰੀਏ, ਸਾਡੇ ਇੱਕ ਕੈਂਬਸਰ ਸਾਹਿਬ ਪੱਬੀਆਂ ਸੋਹੀਆਂ ਪਿੰਡ ਆ, ਲੁਧਿਆਣੇ ਜ਼ਿਲ੍ਹੇ 'ਚ ਪੈਂਦਾ। ਉੱਥੇ 8 ਕਿੱਲਿਆਂ 'ਚ ਝਿੜੀ ਹੈਗੀ ਆ ਕੈਂਬਾਂ ਦੇ ਰੁੱਖ ਦੀ, ਤੇ ਗੁਰੂ ਘਰ ਵੀ ਬਣਿਆ, ਛੇਵੇਂ ਪਾਤਸ਼ਾਹ ਸਥਾਨ ਹੈਗਾ, ਦਰਸ਼ਨ ਲਈ ਬਹੁਤ ਦੁਨੀਆ ਜਾਂਦੀ ਹੈ। ਅਸੀਂ ਵੀ ਦਰਸ਼ਨ ਕੀਤੇ ਤੇ ਉਸ ਨੂੰ ਰਿਕਾਰਡ 'ਚ ਲਿਆਂਦਾ। ਉਸ ਤੋਂ ਸਾਡਾ ਇੱਕ ਕੈਂਬਾ ਸਾਹਿਬ ਗੁਰੂ ਘਰ ਹੈਗਾ ਵਾ ਢਾਲੀਆਂ ਪਿੰਡ, ਇਹ ਵੀ ਲੁਧਿਆਣੇ ਦਾ ਪੈਂਦਾ। ਇਸ ਤੋਂ ਬਾਅਦ ਵੀ ਸਾਡੇ ਬਹੁਤ ਸਾਰੇ ਗੁਰੂ ਘਰ ਹੋਰ ਵੀ ਹੈਗੇ ਆ ਜਿਹੜੇ ਕਿ ਇਸ ਕੈਂਬਾਂ ਦੇ ਨਾਂ ਤੇ ਆ। ਤਾਂ ਇਹ ਰੁੱਖ ਸਾਨੂੰ ਦਰਸਾਉਂਦੇ ਸਾਡੇ ਇਹ ਜਿਹੜੀ ਧਾਰਮਿਕ ਸਥਾਨਾਂ ਤੇ ਮਿਲਣ ਦਾ ਮਕਸਦ ਇਹ ਵੀ ਸਾਡੇ ਇੱਥੇ ਹੀ ਮਿਲਦੇ ਆ ਧਾਰਮਿਕ ਸਥਾਨਾਂ ਤੇ ਪਹਿਲੀ ਗੱਲ, ਤੇ ਬਹੁਤ ਹੀ ਪੁਰਾਤਨ ਮਿਲਦੇ ਹੈਗੇ ਆ। ਇਹ ਕਿਸੇ ਕਿਸੇ ਜਗ੍ਹਾ ਜ਼ਿਕਰ ਆਉਂਦਾ ਵੀ ਸ਼੍ਰੀ ਕ੍ਰਿਸ਼ਨ ਜੀ ਦੇ ਟਾਈਮ ਤੇ ਆ, ਮਹਾਭਾਰਤ ਦੇ ਟਾਈਮ ਤੇ ਆ, ਕਰਕੇ ਕਈ ਗੱਲਾਂ ਜ਼ਿਕਰ ਆਉਂਦਾ ਹੈਗਾ। ਤਾਂ ਅਸੀਂ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਬੀਜਾਂ ਤੋਂ ਤਿਆਰ ਕੀਤਾ ਜਾਵੇ। ਇਹ ਸਾਡੀ ਵਿਰਾਸਤ ਹੈ, ਕਿਉਂਕਿ ਸਾਡੇ ਪੰਜਾਬ ਦੇ ਕਾਫੀ ਗੁਰੂ ਘਰ ਇਸ ਰੁੱਖਾਂ ਦੇ ਨਾਂ ਤੇ ਆ। ਇਹਨੂੰ ਤਿਆਰ ਕਰਕੇ ਅਸੀਂ ਅੱਗੇ ਲਾਉਣ ਦਾ ਸਾਡਾ ਪੂਰਾ ਪਲਾਨ ਹੈਗਾ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀਆਂ ਝਿੜੀਆਂ ਹੈਗੀਆਂ ਇੱਥੇ, ਮਕਸਦ ਇਹ ਰਿਕਾਰਡ 'ਚ ਲਿਆਉਣ ਦਾ ਤਾਂ ਹੈਗਾ, ਅਸੀਂ ਪੰਜਾਬ ਦੀਆਂ ਕਾਫੀ ਝਿੜੀਆਂ ਮਤਲਬ ਰਿਕਾਰਡ 'ਚ ਲਿਆ ਚੁੱਕੇ ਹਾਂ। ਇਸ ਦੀ ਫਿਰ ਬਾਅਦ 'ਚ ਅਸੀਂ ਇੱਕ ਬੁੱਕਲੈਟ ਪਬਲਿਸ਼ ਜਦੋਂ ਕਰਾਂਗੇ, ਉਹਦੇ ਵਿੱਚ ਸਾਰਾ ਮੈਂਸ਼ਨ ਕਰੇ ਵੀ ਕਿੱਥੇ ਕਿੱਥੇ ਰੁੱਖ ਜਿਹੜੇ ਕੈਂਬਾਂ ਦੇ ਕਿੱਥੇ ਮੌਜੂਦ ਆ, ਜਾਂ ਫਲਾਹੀ ਦੇ ਰੁੱਖ ਕਿੱਥੇ ਮੌਜੂਦ ਆ, ਕਿਹੜੇ ਗੁਰੂ ਘਰ ਦਾ ਨਾਮ ਰੁੱਖਾਂ ਪਿੱਛੇ ਆ ਜਾਂ ਕਿਹੜੇ ਪਿੰਡਾਂ ਦਾ ਨਾਮ, ਉਹ ਸਾਰਾ ਰਿਕਾਰਡ 'ਚ ਅਸੀਂ ਲਿਆ ਕੇ ਇੱਕ ਪੂਰਾ ਇੱਕ ਡਾਟਾਬੇਸ ਤਿਆਰ ਕਰੀ ਜਾ ਰਹੇ ਹਾਂ। ਤਾਂ ਇਹਦਾ ਵੀ ਸਾਨੂੰ ਪਤਾ ਲੱਗਿਆ ਸੀ, ਇੱਥੇ ਵੀ ਤਾਂ ਅਸੀਂ ਆਏ ਹੈਗੇ ਹਾਂ। ਤੇ ਜੇ ਤੁਹਾਡੇ ਵੀ ਕਿਸੇ ਹਰਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੈਂਬਾਂ ਦਾ ਜ਼ਿਕਰ ਕਿਤੇ ਆਉਂਦਾ ਹੈਗਾ, ਸਾਨੂੰ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਦੱਸੋ। ਅਸੀਂ ਉਸ ਨੂੰ ਰਿਕਾਰਡ 'ਚ ਵੀ ਲਿਆਵਾਂਗੇ ਤੇ ਉਸ ਜਗ੍ਹਾ ਦਾ ਜੇ ਧਾਰਮਿਕ ਸਥਾਨ ਆ ਤਾਂ ਦਰਸ਼ਨ ਵੀ ਕਰਕੇ ਆਵਾਂਗੇ। ਕਿ ਜਿਹੜਾ ਸਾਡਾ ਅਸੀਂ ਰੋਪੜ ਤੋਂ ਜਦੋਂ ਦਸਵੇਂ ਪਾਤਸ਼ਾਹ ਦਾ ਮਾਰਗ ਕਵਰ ਕਰ ਰਹੇ, ਉਹਦੇ ਅਟਾਰੀ ਪਿੰਡ ਪੈਂਦਾ। ਅਟਾਰੀ ਪਿੰਡ ਦੇ ਵਿੱਚ ਇੱਕ ਇਸ ਰੁੱਖ ਨੂੰ ਕਲਪ ਬ੍ਰਿਕਸ਼ ਕਿਹਾ ਗਿਆ। ਉਸ ਤੋਂ ਬਾਅਦ ਕਿਹਾ ਜਾਂਦਾ ਵੀ ਜਿਹੜੇ ਸ਼੍ਰੀ ਕ੍ਰਿਸ਼ਨ ਜੀ ਨੇ ਬਚਪਨ ਗੁਜ਼ਾਰਿਆ ਆਪਣਾ, ਮੱਖਣ ਖਾਧਾ ਬਰਿੰਦਾਵਨ ਦੇ, ਇਹਨਾਂ ਰੁੱਖਾਂ ਤੇ ਖਾਧਾ, ਕੈਂਬਾਂ ਦੇ ਰੁੱਖਾਂ ਤੇ। ਇਹ ਬਹੁਤ ਹੀ ਮਤਲਬ ਮਾਤਾ ਯਸ਼ੋਦਾ ਨੂੰ ਜਿਹੜਾ ਵਿਰਾਟ ਰੂਪ ਹੈਗਾ, ਉਹ ਇਹਨਾਂ ਰੁੱਖਾਂ ਥੱਲੇ ਦਿਖਾਇਆ ਜਿਹੜੇ ਬਰਿੰਦਾਵਨ ਦੇ ਵਿੱਚ। ਇਸ ਕਰਕੇ ਜਿਹੜੀ ਬਹੁਤ ਅਹਿਮੀਅਤ ਹੈ ਇਹਨਾਂ ਰੁੱਖਾਂ ਦੀ। ਤੇ ਬਜ਼ੁਰਗ ਸਾਡੇ ਨਾਲ ਆ, ਬਜ਼ੁਰਗ ਦੱਸਦੇ ਵੀ ਇਹ ਬਹੁਤ ਹੀ ਪੁਰਾਤਨ ਆ, ਸਾਡੇ ਇਹਨਾਂ ਦੇ ਬਜ਼ੁਰਗਾਂ ਦੇ ਵੀ ਸੇਮ ਹੀ ਚੱਲਦੀ ਆ ਰਹੀ, ਜਿਹੜੇ ਇੰਨੇ ਇੰਨੇ ਪੁਰਾਣੇ ਸੀਗੇ ਇਹ। ਇੰਨੇ ਸ਼ਬਦ ਇੱਕ ਵਾਰ ਸਾਰਿਆਂ ਨੂੰ ਬੇਨਤੀਆਂ ਪ੍ਰਵਾਨ ਕਰਿਓ। ਇਹ ਰੁੱਖ ਜੇ ਕਿਤੇ ਵੀ ਤੁਹਾਡੇ ਇਲਾਕੇ 'ਚ ਮੌਜੂਦ ਆ, ਸਾਨੂੰ ਦੱਸੋ ਤੇ ਅਸੀਂ ਉਹਨੂੰ ਕਵਰ ਕਰਾਂਗੇ। ਬਸ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।